ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਅਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਵਲੌਗ ਕਿਹੋ ਜਿਹੇ ਹੁੰਦੇ ਆ ਸਾਡੇ। ਜੇ ਕੋਈ ਗਲਤੀ ਕਮੀ ਪੇਸ਼ੀ ਆ ਤਾਂ ਉਹ ਵੀ ਜ਼ਰੂਰ ਦੱਸਿਓ, ਅੱਗੇ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਤੇ ਹਾਂਜੀ ਅੱਜ ਹਾਂਜੀ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਤੇ ਆਪਾਂ ਇੱਥੇ ਲੱਗੇ ਹੋਏ ਆ ਸਵੇਰ ਦੀ ਰੋਟੀ ਲਾਉਣ। ਸਵੇਰ ਦਾ ਟਾਈਮ ਆ, ਰੋਟੀ ਪਕਾਈ, ਬਸ ਇੱਕ ਹੀ ਰੋਟੀ ਰਹਿੰਦੀ ਸੀਗੀ। ਆਟਾ ਵਗੈਰਾ ਜਿਹੜਾ ਵਾਧੂ ਆ ਆਪਾਂ ਚੱਕ ਕੇ ਰੱਖ ਦਾਂਗੇ ਢੱਕ ਕੇ, ਫਿਰ ਦੁਪਹਿਰੇ ਲਾ ਲਾਂਗੇ। ਰੋਟੀਆਂ ਮੇਰੀਆਂ ਪੱਕ ਚੁੱਕੀਆਂ ਨੇ, ਥੱਲੇ ਮੈਂ ਡੰਗਰਾਂ ਵਗੈਰਾ ਦਾ ਸਾਰਾ ਨਿਬੇੜਿਆ ਹੀ, ਉਸ ਤੋਂ ਬਾਅਦ ਆ ਕੇ ਰੋਟੀ ਲਾਉਣ ਲੱਗੀ ਸੀਗੀ। ਵਿਹੜਾ ਮੈਂ ਸੁੰਬਰਤਾ, ਬਸ ਜੀ ਹੁਣ ਰਹਿ ਗਿਆ ਝਾੜੂ ਲਾਉਣਾ। ਪਹਿਲਾਂ ਰੋਟੀ ਪਾਣੀ ਪਹਿਲਾਂ ਰੋਟੀ ਪਾਣੀ ਖਾ ਕੇ ਨਾਲੇ ਖਿਲਾ ਕੇ ਇਹਨਾਂ ਨੂੰ ਫਿਰ ਝਾੜੂ ਪੋਚੇ ਦਾ ਕਰਾਂਗੇ। ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਬਾਅਦ ਚ ਕਰ ਦਿੰਦੇ ਝਾੜੂ ਪੋਚੇ ਨਾ, ਫਿਰ ਸਾਫ਼ ਹੋ ਜਾਂਦਾ ਕੇਰਾਂ ਚ ਜੀ, ਬਾਰ-ਬਾਰ ਨਹੀਂ ਸੁੰਬਰਨਾ ਪੈਂਦਾ ਹੈਗਾ। ਜੇ ਰੋਟੀ ਦਾ ਕੰਮ ਨਿਬੜ ਗਿਆ ਬਸ ਸਮਝੋ ਸਾਰੇ ਕੰਮ ਨਿਬੜ ਗਏ ਹਨਾ। ਤੇ ਮੇਰੀ ਧਰੀ ਹੋਈ ਆ ਜੀ ਹਰੀ ਮੂੰਗੀ, ਅੱਜ ਹਰੀ ਮੂੰਗੀ ਦੀ ਦਾਲ ਧਰੀ ਹੋਈ ਆ। ਤੇ ਰਾਤੀ ਆਪਾਂ ਨੇ ਬਣਾਈਆਂ ਸੀਗੀਆਂ ਭਿੰਡੀਆਂ। ਭਿੰਡੀਆਂ ਆਪਾਂ ਨੇ ਥੋੜੀਆਂ ਜਿਹੀਆਂ ਬਣਾਈਆਂ ਸੀਗੀਆਂ ਜੀ, ਸਹਿਜਪ੍ਰੀਤ ਜੋਗੀਆਂ ਹੀ ਬਸ ਦੋ ਕੁ ਕੌਲੀਆਂ ਬਣਾਈਆਂ ਸੀ, ਇੱਕ ਰਾਤ ਲੱਗ ਗਈ ਇੱਕ ਹੁਣ, ਕਿਉਂਕਿ ਜੀ ਮੇਰੇ ਕੋਲ ਦਾਲ ਪਈ ਸੀਗੀ, ਉਹੀ ਦਾਲ ਵੀ ਮੁੱਕੀ ਸੀਗੀ। ਤੇ ਫਿਰ ਮੈਂ ਕਿਹਾ ਵੀ ਥੋੜੀਆਂ ਜਿਹੀ ਬਣਾ ਲੈਂਦੇ ਹਾਂ, ਤੇ ਉਹ ਰਾਤ ਜੋਗੀਆਂ ਬਣੀਆਂ। ਹੁਣ ਆਪਾਂ ਦਾਲ ਬਣਾਈ,
ਆਹੀ ਦਾਲ ਬਣਾਈ।
ਦਾਲ ਬਣਾਈ ਹੈ ਹਰੀ ਮੂੰਗੀ।
ਮੇਰਾ ਪੱਤੇ ਦੇ ਦੇ ਇਹਨੂੰ ਪੱਤੇ।
ਤੇ ਸਹਿਜਪ੍ਰੀਤ ਵੀ ਆ ਗਿਆ ਥੱਲੇ, ਥੱਲੇ ਆਪਣੇ ਆਏ ਹੋਏ ਨੇ ਉਹ ਇੱਕ ਟਰਾਲੀ ਰੀ ਉਹਦੀ ਚੁਕਾਈ ਆਪਾਂ ਨੇ। ਮਗ ਕੀ ਉਹ ਨਹੀਂ, ਉਹਦੇ ਢੋਲੀ ਚ ਪਿਆ ਟੀਵੀ ਟਰਾਲੀ ਦੇ ਕੋਲ।
ਉਹ ਕਿੱਥੇ ਆ ਸਮਾਨ?
ਤੇ ਬਸ ਜੀ ਰੋਟੀਆਂ ਹੁਣ ਚੋਪੜ ਕੇ ਆਪਾਂ ਲਾ ਦਾਂਗੇ ਡੱਬੇ 'ਚ। ਮੂੰਗੀ ਦਾਲ ਵੈਸੇ ਤਾਂ ਬਣ ਗਈ ਹੋਣੀ ਆ, ਰੋਟੀ ਪਕਾਉਣ ਹੈ। ਮੂੰਗੀ ਉਹ ਕਰਿਆ ਸੀਗਾ, ਰੋਟੀ ਲਾਉਣ ਤੋਂ ਪਹਿਲਾਂ ਧਰਤੀ ਸੀਗੀ ਮੈਂ। ਹੁਣ ਆਪਾਂ ਇਹਨੂੰ ਤੜਕਾ ਲਾ ਲਾਂਗੇ ਬਸ।
ਲੈ ਫੜਾ ਕਰਾਂ।
ਹੈ ਇਹ ਚ ਕੱਪ 'ਚ ਦੇਖ ਲੈ,
ਹਾਂ।
ਉਹ ਚ ਟੀਵੀ ਟਰਾਲੀ ਦੇ ਉੱਪਰੋਂ ਚੱਕ ਲਈ। ਲਾਈਟ ਹੈਗੀ ਆ, ਇਨਵਰਟਰ ਤੇ ਚੱਲੂਗੀ, ਲਾਈਟ ਤਾਂ ਹੈ ਨਹੀਂ।
ਕਾਲੇ ਨੇ ਉਧਰ।
ਤੇ ਅੱਜ ਕਰਨੇ ਆ ਜੀ ਕਈ ਛੋਟੇ ਮੋਟੇ ਕੰਮ। ਮਲਾਈ ਇਕੱਠੀ ਪਈ ਆ ਹੋਈ, ਉਹ ਵੀ ਰਿੜਕਣੀ ਆ। ਤੇ ਲਾਈਟ ਹਿੱਲਦੀ ਆ ਰਾਜੇ, ਮੇਰੇ ਤੇ ਕੀੜਾ ਚੜ ਗਿਆ। ਮਲਾਈ ਇਕੱਠੀ ਹੋਈ ਪਈ, ਉਹ ਵੀ ਰਿੜਕਣੀ ਆ, ਫਿਰ ਉਸ ਤੋਂ ਬਾਅਦ ਘਿਓ ਬਣਾਵਾਂਗੇ। ਤੇ ਪਹਿਲਾਂ ਕਰ ਲਈਏ ਰੋਟੀ ਪਾਣੀ ਦਾ ਨਿਬੇੜ ਲਈਏ ਜੀ। ਇਹੀ ਨਹੀਂ ਲੋਟ ਆਉਂਦਾ, ਦੇਖ ਲਓ ਸਾਰੀ ਦਿਹਾੜੀ ਖਾਣਾ ਪੀਣਾ। ਥੋੜੀ ਪਾ ਲੈਂਦਾ ਰਾਜੇ। ਤੇ ਰਾਤ ਜੀ, ਰਾਤ ਵੀ ਆਪਣੇ ਹਨੇਰੀ ਆ ਗਈ ਸੀਗੀ, ਲਾਈਟ ਪਤਾ ਨਹੀਂ ਫੇਰ ਖਰਾਬ ਹੋ ਗਈ, ਲਾਈਟ ਹੈ ਨਹੀਂ ਗੀ ਹੁਣ ਇਸ ਟਾਈਮ, ਫੇਰ ਵੀ ਭੱਜੀ ਹੋਈ ਹੈ। ਮੈਂ ਪਾਣੀ ਡੰਗਰਾਂ ਨੂੰ ਉੱਦਾਂ ਹੀ ਪਿਲਾ ਕੇ ਆਈ ਹਾਂ ਬਸ, ਜਿਹੜਾ ਰਾਤ ਵਾਲਾ ਟੈਂਕੀ 'ਚ ਸੀਗਾ, ਨਹੀਂ ਸੱਜਰਾ ਪਿਲਾਉਂਦੇ ਹੁੰਦੇ ਆ। ਜਿਹੜੇ ਛੋਟੇ ਛੋਟੇ ਕੰਮ ਨੇ ਨਾ, ਇਹਨਾਂ ਨਾਲ ਲੇਟ ਹੋ ਜਾਂਦਾ ਬੰਦਾ। ਤੇ ਚਲੋ ਜੀ, ਹੁਣ ਆਟੇ ਵਾਲੇ ਹੱਥ ਧੋ ਕੇ ਉਸ ਤੋਂ ਬਾਅਦ ਮੈਂ ਕਰਨਾ ਤੜਕੇ ਦੀ ਤਿਆਰੀ। ਲਓ ਜੀ, ਇੱਧਰ ਮੈਂ ਤੜਕਾ ਧਰਤਾ, ਪਿਆਜ਼ ਦੋ ਟਮਾਟਰ ਪਾਤੇ, ਹਰੀਆਂ ਮਿਰਚਾਂ ਪਾਤੀਆਂ ਤੇ ਪਿਆ ਭੁੰਨਦੇ ਆ ਇੱਧਰ ਤੜਕਾ। ਇੱਕ ਪਾਸੇ ਆਪਣੀ ਧਰੀ ਹੋਈ ਸੀ ਦਾਲ, ਦਾਲ ਦੇ ਵਿੱਚ ਪਾਣੀ ਘੱਟ ਸੀਗਾ, ਹੋਰ ਪਾਣੀ ਪਾਇਆ ਮੈਂ। ਇਹਦੇ ਵਿੱਚ ਤੜਕਾ ਪਾ ਦਾਂਗੇ ਬਸ, ਫਿਰ ਇੱਕ ਸੀਟੀ ਹੋਰ ਵਜਾ ਦਾਂਗੇ ਇਹਦੀ, ਫਿਰ ਘੁਲ ਜੂਗੀ ਐਨ, ਵਿੱਚ ਰਚ ਜੂਗਾ। ਤੇ ਇੱਧਰ ਪਏ ਮਸਾਲੇ ਸੁੱਕੇ, ਇਹ ਪਾਵਾਂਗੇ ਵਿੱਚ, ਬਸ ਤੜਕਾ ਭੁੱਜ ਜੂਵੇ, ਫਿਰ ਵਿੱਚ ਰਲਾ ਦਾਂਗੇ ਇਹਦੇ। ਸਹਿਜਪ੍ਰੀਤ ਨੂੰ ਬਿਨਾਂ ਤੜਕੇ ਤੋਂ ਕੱਢਾਂਗੇ, ਉਹ ਤੜਕੇ ਵਾਲੀ ਦਾਲ ਕੋਈ ਵੀ ਨਹੀਂ ਖਾਂਦਾ ਹੈਗਾ, ਪਤਾ ਨਹੀਂ ਕੀ ਆਦਤ ਉਹਨੂੰ। ਜੇ ਮੈਂ ਕਿਸੇ ਵੀ ਦਾਲ ਨੂੰ ਤੜਕਾ ਲਾਤਾ, ਇਹ ਮਤਲਬ ਜੇ ਮੂੰਗੀ ਮਸਰੀ ਆਹ ਦੂਸਰੀਆਂ ਦਾਲਾਂ ਹੋਈਆਂ, ਜੇ ਤੜਕਾ ਲਾਤਾ ਉਹਨੇ ਕਦੇ ਵੀ ਖਾਣੀ ਨਹੀਂ ਗੀ, ਅਤੇ ਉਹਨੂੰ ਬਿਨਾਂ ਤੜਕੇ ਤੋਂ ਕੱਢਣੀ ਪੈਂਦੀ ਹੈ। ਮਿਰਚ ਵੀ ਘੱਟ ਖਾਂਦੇ ਨੇ, ਮਿਰਚ ਵੀ ਨਹੀਂ ਖਾ ਕੇ ਖੁਸ਼ ਹੈਗੇ। ਉਹ ਫਾਸਟ ਫੂਡ ਦੇ ਵਿੱਚ ਜਿੰਨੀ ਮਰਜ਼ੀ ਮਿਰਚ ਹੋਵੇ, ਪਰ ਦਾਲ ਦੇ ਵਿੱਚ ਮਿਰਚ ਆਪਾਂ ਨੇ ਨਹੀਂ ਖਾਣੀ ਹੈਗੀ, ਇਹੋ ਜਿਹੇ ਬੱਚੇ ਨੇ ਮੇਰੇ। ਚਲੋ ਜੀ, ਤੜਕਾ ਭੁੱਜ ਜਵੇ, ਫਿਰ ਪਾਉਂਦੇ ਹਾਂ ਇਹਦੇ ਵਿੱਚ ਲੂਣ ਮਿਰਚ। ਜੀਰਾ ਮੈਂ ਪਹਿਲਾਂ ਹੀ ਪਾਤਾ, ਅੱਗੇ ਮੈਂ ਭੁੱਲ ਜਾਂਦੀ ਹਾਂ, ਅੱਜ ਮੈਂ ਪਹਿਲਾਂ ਹੀ ਪਾਤਾ, ਤੇਲ ਦੇ ਵਿੱਚ ਪਾਤਾ ਸੀਗਾ। ਬਸ ਤਾਂ ਭੁੱਜ ਗਿਆ ਤੜਕਾ ਆਪਣਾ, ਬਸ ਹੁਣ ਇਹਦੇ ਵਿੱਚ ਪਾ ਦਾਂਗੇ। ਊਂ ਤਾਂ ਨੂਣ ਤੇ ਹਲਦੀ ਹੁਲਦੀ ਮੇਰੇ ਵਿੱਚ ਪਾਏ ਹੋਏ ਸੀ ਪਹਿਲਾਂ, ਤੇ ਫਿਰ ਵੀ ਪਾ ਦਾਂਗੇ, ਨੂਣ ਘੱਟ ਜਾਂਦਾ ਤੜਕੇ 'ਚ। ਦੋ ਕੁ ਚਮਚੇ ਪਾ ਦਾਂਗੇ ਨੂਣ ਦੇ। ਹਲਦੀ, ਮੈਨੂੰ ਹਲਦੀ ਜੀ ਦਾਲ ਦੇ ਵਿੱਚ ਵੱਧੇ ਵਧੀਆ ਲੱਗਦੀ ਹੈ, ਜਦੋਂ ਪੀਲਾ ਪੀਲਾ ਜਿਹਾ ਰੰਗ ਜ਼ਿਆਦਾ ਹੋਵੇ ਨਾ, ਉਹ ਵਧੀਆ ਲੱਗਦੀ ਹੈ। ਤੇ ਪੀਸਿਆ ਹੋਇਆ ਧਨੀਆ, ਧਨੀਆ ਮੈਂ ਪੀਸਿਆ ਸੀ ਨਾ ਉਦੋਂ, ਉਹੀ ਪਾਉਂਦੇ ਹਾਂ।
ਟੇਸਟ ਵਧੀਆ ਆ ਜਾਂਦਾ ਜੀ। ਬਾਕੀ ਹੋਰ ਕੋਈ ਮਸਾਲਾ ਨਹੀਂ ਪਾਉਂਦੇ, ਬਸ ਸਿੰਪਲ ਜਿਹੇ ਮਸਾਲੇ ਪਾ ਕੇ ਦਾਲ ਤਿਆਰ ਕਰ। ਮਾੜਾ ਜਿਹਾ ਤੜਕਾ ਭੁੱਜ ਲਵੇ, ਫਿਰ ਪਾ ਦਾਂਗੇ ਦਾਲ ਦੇ ਵਿੱਚ। ਥੋੜ੍ਹੀ ਜਿਹੀ ਦਾਲ ਪਾਤੀ ਇਹਦੇ ਵਿੱਚ ਤਰੀ ਜੀ, ਤੇ ਮਸਾਲਾ ਭਿੱਜ ਭੁੱਜ ਲੂਗਾ ਸਮਾਰ ਕੇ। ਨੱਕ ਨੂੰ ਚੜ੍ਹਨ ਲੱਗ ਗਿਆ। ਦਾਲ ਵੀ ਰਿੱਝਦੀ ਹੈ, ਪਾਣੀ ਪਾਇਆ ਸੀਗਾ ਇਹਦੇ ਵਿੱਚ, ਗਰਮ ਕਰਕੇ ਪਾਇਆ। ਤੇ ਲਓ ਜੀ, ਮਸਾਲਾ ਪਾਣੀ ਪਾਤਾ ਦਾਲ ਦੇ ਵਿੱਚ ਸਾਰੇ ਜਿਹੜਾ ਭੁੰਨਿਆ ਸੀਗਾ, ਤੇ ਬਸ ਥੋੜ੍ਹਾ ਜਿਹਾ ਲਵਾਵਾਂਗੇ ਹੁਣ ਸੇਕ ਤੇ ਆਪਣੀ ਦਾਲ ਬਣ ਕੇ ਤਿਆਰ ਆ ਹਰੀ ਮੂੰਗੀ ਦੀ। ਤੇ ਰੋਟੀ ਖਾਂਦੇ ਹਾਂ ਹੁਣ, ਭੁੱਖ ਵੀ ਬਹੁਤ ਲੱਗੀ ਹੋਈ ਆ, ਕਾਫੀ ਟਾਈਮ ਹੋ ਗਿਆ। ਸਹਿਜਪ੍ਰੀਤ ਹੋਣੀ ਆ ਕੇ ਖਾ ਲੈਣਗੇ, ਆਪਾਂ ਖਾ ਲੈਂਦੇ ਹਾਂ ਜੀ ਰੋਟੀ। ਚਲੋ ਜੀ, ਫੇਰ ਮਿਲਾਂਗੇ ਤੁਹਾਨੂੰ, ਰੋਟੀ ਪਾਣੀ ਖਾ ਲਈਏ। ਹੋ ਮਲਾਈ ਆਪਣੇ ਕੱਢ ਲਈ ਸਾਰੀ, ਰਿੜਕ ਲਈ, ਤੇ ਹੁਣ ਆਪਾਂ ਬਣਾਵਾਂਗੇ ਘਿਓ। ਤੇ ਸ਼ਾਮ ਦਾ ਟਾਈਮ ਹੋ ਚੁੱਕਿਆ, ਹੁਣ ਘਿਓ ਧਰ ਦਈਏ। ਸੰਨੀ ਵਗੈਰਾ ਕਰ ਆਂਦੀ ਮੈਂ, ਤੇ ਥੋੜ੍ਹੀ ਜਿਹੀ ਮੱਖਣੀ ਆਪਾਂ ਨੇ ਰੱਖ ਲਈ, ਖਾ ਲੈਣਗੇ ਮੂੰਗੀ ਦੀ ਦਾਲ ਦੇ।
ਲਓ ਜੀ, ਇੱਥੇ ਹੁਣ ਸ਼ਾਮ ਦੇ ਟਾਈਮ ਸੀਗਾ ਅਤੇ ਮੈਂ ਡੰਗਰਾਂ ਦੇ ਨਿਬੇੜ ਕੇ, ਮਤਲਬ ਸੰਨੀ ਵਗੈਰਾ ਕਰਕੇ ਆ ਕੇ ਉਸ ਤੋਂ ਬਾਅਦ ਧਰਤਾ ਸੀਗਾ ਘਿਓ ਬਣਨਾ, ਕਿਉਂਕਿ ਜੇ ਨਾ ਅੱਜ ਧਰਦੀ ਫਿਰ ਘੋਲ ਹੋ ਜਾਣੀ ਸੀਗੀ ਘਿਓ ਬਣਾਉਣ ਦੀ, ਫਿਰ ਇੱਦਾਂ ਹੀ ਟਾਈਮ ਨਹੀਂ ਲੱਗਦਾ ਹੈਗਾ। ਹੁਣ ਨਾਲ ਦੀ ਨਾਲ ਘਿਓ ਬਣ ਜੂਗਾ। ਇਹ ਮਲਾਈ ਵੀ ਸਹਿਜਪ੍ਰੀਤ ਨੇ ਰਿੜਕਤੀ ਸੀਗੀ, ਮੈਂ ਲੱਗੀ ਸੀਗੀ ਰਿੜਕਣ ਅਤੇ ਸਹਿਜ ਕਹਿੰਦਾ ਮੰਮੀ ਨਹੀਂ, ਕਹਿੰਦਾ ਮੈਂ ਮਸ਼ੀਨ ਚਲਾਉਣੀ, ਇਹਨੂੰ ਸ਼ੌਂਕ ਸੀਗਾ ਚਲਾਉਣ ਦਾ, ਕਹਿੰਦਾ ਮੈਂ ਬਣਾ ਦਿੰਦਾ, ਮੱਖਣੀ ਕੱਢ ਦਿੰਦਾ। ਮੈਂ ਕਿਹਾ ਚੱਲ ਕੱਢ ਦੇ। ਕਹਿੰਦਾ ਤੂੰ ਇੰਨੇ ਕਰ ਸੰਨੀ ਪਾਇਆ ਵੀ ਜਾਨੂੰ ਮੈਂ ਕੱਢ ਕੇ ਰੱਖ ਦਿੰਦਾ। ਅਤੇ ਉਹਨੇ ਅੱਜ ਫਿਰ ਮਲਾਈ ਰਿੜਕਤੀ ਸੀਗੀ, ਮੇਰੇ ਆਉਂਦੇ ਨੂੰ ਭਾਂਡੇ ਦੇ ਵਿੱਚ ਮਲਾਈ ਕੱਢ ਮੱਖਣੀ ਕੱਢ ਕੇ ਰੱਖਤੀ ਸੀਗੀ ਅਤੇ ਮੈਂ ਆ ਕੇ ਕਰਤਾ ਸੀਗਾ ਇੱਥੇ ਦੁੱਧ ਘਿਓ ਬਣਨ ਧਰਤਾ ਸੀਗਾ। ਅਤੇ ਚਲੋ ਜੀ, ਹੁਣ ਆਪਣਾ ਨਾਲੇ ਘਿਓ ਬਣ ਜੂਗਾ ਅਤੇ ਇਹਨੂੰ ਠੰਡੇ ਹੋਏ 'ਤੇ ਭਾਂਡੇ 'ਚ ਪਾ ਲਾਂਗੇ। ਫਿਰ ਮੈਂ ਜਾਊਂਗੀ ਧਾਰਾਂ ਚੋਣ, ਕਿਉਂਕਿ ਧਾਰਾਂ ਵੀ ਚੋਣੀਆਂ ਸੀਗੀਆਂ ਹਲੇ। ਅਤੇ ਆਪਣਾ ਅੱਜ ਦਾ ਬਲੌਗ ਇੱਥੇ ਤੱਕ ਸੀਗਾ ਛੋਟਾ ਜਿਹਾ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।